ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਫਿਰ ਆਪਾਂ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਆਪਦੇ ਵਾਸਤੇ। ਆਹ ਵਾਲਾ ਡਿਜਾਇਨ ਬਣਾਇਆ ਜੀ ਆਪਾਂ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਮੈਂ ਇਸੇ ਤੇ ਹੀ ਦੱਸ ਦਿੰਨੀ ਆ ਕਿ ਕਿਵੇਂ ਬਣਾਇਆ ਆਪਾਂ ਇਹ। ਤੇ ਹੋਰ ਜੀ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜਾਇਨ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ। 2, 3, 4, 5। ਧਾਗਾ ਪਿੱਛੇ ਕਰਾਂਗੇ। ਆਹ ਵਾਲੇ ਕੁੰਡੇ ਆ ਜਿਹੜੇ ਆਪਾਂ ਇਹ ਖਾਲੀ ਤਾਰਾਂਗੇ, ਬਣਾਉਣੇ ਨਹੀਂ ਹੈਗੇ ਆਪਾਂ। 3, 4, 5। ਪੰਜ ਕੁੰਡੇ ਆਪਾਂ ਤਾਰ ਲਏ, ਧਾਗਾ ਅੱਗੇ ਕਰਾਂਗੇ। 1, 2, 3, 4, 5। ਪੰਜ ਕੁੰਡੇ ਆਪਾਂ ਫਿਰ ਉਲਟੇ ਬਣਾਏ। ਅੱਗੇ ਆਪਾਂ ਫਿਰ ਪੰਜ ਕੁੰਡੇ ਤਾਰ ਲਵਾਂਗੇ। 3, 4, 5। ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਫਿਰ ਉਲਟੇ ਬਣਾ ਲਾਂਗੇ। ਆਹ ਵਾਲੇ ਪੰਜ ਕੁੰਡੇ ਆਪਾਂ ਫਿਰ ਉਤਾਰ ਲਾਂਗੇ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਾਂ ਆ ਗਏ ਉਲਟੀ ਸਾਈਡ ਤੇ, ਦੂਜੀ ਸਿਲਾਈ ਆ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ। ਆਹ ਕੁੰਡੇ ਆ ਜਿਹੜੇ ਪੰਜ ਕੁੰਡੇ ਆਪਾਂ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾਵਾਂਗੇ। ਪੰਜ ਕੁੰਡੇ ਜਿਹੜੇ ਅਸੀਂ ਖਾਲੀ ਤਾਰੇ ਸੀਗੇ, ਡਬਲ ਵਲ ਪਾ ਕੇ ਬਣਾਵਾਂਗੇ। ਆ ਜਿਹੜੇ ਉਲਟੇ ਬਣਾਏ ਸੀ ਇੱਧਰਲੀ ਸਾਈਡ, ਹੁਣ ਅਸੀਂ ਇੱਧਰ ਉਲਟੇ ਬਣਾ ਲਵਾਂਗੇ। ਅੱਗੇ ਫਿਰ ਪੰਜ ਕੁੰਡੇ ਆ ਗਏ ਜਿਹੜੇ ਅਸੀਂ ਤਾਰੇ ਸੀ, ਇਹਨਾਂ ਨੂੰ ਫਿਰ ਅਸੀਂ ਡਬਲ ਵਲ ਪਾ ਕੇ ਬਣਾ ਲਾਂਗੇ। ਡਿਜ਼ਾਈਨ ਤਾਂ ਜੀ ਤੁਸੀਂ ਦੇਖ ਹੀ ਲਿਆ, ਬਹੁਤ ਸੋਹਣਾ ਬਣਦਾ। ਕੋਟੀ ਬਣਾਓ, ਸਵੈਟਰ ਬਣਾਓ, ਜੈਕਟ ਬਣਾਓ, ਕੁਛ ਵੀ ਬਣਾਓ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਆਹ ਵਾਲੇ ਪੰਜ ਕੁੰਡੇ ਆਪਾਂ ਉਲਟੇ ਬਣਾ ਲਾਂਗੇ।
ਅਗਲੇ 5 ਕੁੰਡੇ ਫਿਰ ਆਪਾਂ ਡਬਲ ਵਲ ਪਾ ਕੇ ਬਣਾ ਲਾਂਗੇ। 5 ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਆਹ ਵਾਲਾ ਕੁੰਡਾ ਤਾਰਾਂਗੇ, 5 ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਧਾਗਾ ਪਿੱਛੇ ਕਰ ਲਿਆ ਆਪਾਂ। ਆਹ ਜਿਹੜੇ ਵਲ ਪਾਏ ਸੀ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਵਲ ਖੋਲ੍ਹ ਲਾਂਗੇ ਇਹਨਾਂ ਦੇ, ਫਿਰ ਇਹਨਾਂ ਨੂੰ ਇਸ ਸਿਲਾਈ 'ਤੇ ਲਵਾਂਗੇ। ਦੋ ਵਾਰੀ ਬਣਾਇਆ, ਤਿੰਨ ਵਾਰੀ ਬਣਾ ਲਿਆ, ਇਹਨੂੰ ਉਤਾਰਨੇ ਨਹੀਂ ਹੈਗੇ ਆਪਾਂ, ਆਹ ਇਸ ਤਰ੍ਹਾਂ ਬਣਾ ਲੈਣੇ ਆ। ਪੰਜਾਂ ਦੇ 5 ਕੁੰਡੇ ਆਪਾਂ ਫਿਰ ਬਣਾ ਲੈਣੇ ਆ। 1 2 3 4 5। ਧਾਗਾ ਅੱਗੇ ਕਰਾਂਗੇ, 5 ਕੁੰਡੇ ਆਪਾਂ ਫਿਰ ਉਲਟੇ ਬਣਾ ਲਾਂਗੇ। ਆਹ ਵਾਲੇ 5 ਕੁੰਡੇ ਆਪਾਂ ਫਿਰ ਜਿਹੜੇ ਵਲ ਪਾਏ ਸੀ ਇਹਨਾਂ ਦੇ ਵਲ ਲਾਹ ਲਾਂਗੇ। ਇਸ ਸਿਲਾਈ 'ਤੇ ਲੈ ਕੇ ਪੰਜਾਂ ਦੇ ਆਪਾਂ 5 ਕੁੰਡੇ ਫਿਰ ਬਣਾ ਲਾਂਗੇ। ਦੋ ਵਾਰੀ ਬਣਾਇਆ, ਤਿੰਨ ਵਾਰੀ ਬਣਾਇਆ ਤਾਂ ਵਲ ਪਾ ਕੇ ਆਪਾਂ 5 ਕੁੰਡੇ ਆਪਣੇ ਪੂਰੇ ਹੋ ਗਏ ਜੀ ਇੱਥੇ। ਧਾਗਾ ਅੱਗੇ ਕਰਕੇ 5 ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਵਲ ਲਾਵਾਂਗੇ ਪੰਜਾਂ ਕੁੰਡਿਆਂ ਦਾ। ਇਸ ਸਿਲਾਈ 'ਤੇ ਲੈ ਕੇ ਦੋ ਵਾਰੀ ਬਣਾਇਆ, ਤਿੰਨ ਵਾਰੀ ਤੇ ਆਪਾਂ 5 ਕੁੰਡੇ ਬਣਾ ਲਏ ਜੀ।
ਆਹ ਕੁੰਡਾ ਸਿੱਧਾ ਬਣਾਤਾ। ਬਸ ਆਹੀ ਆਪਣੀਆਂ ਤਿੰਨ ਸਿਲਾਈਆਂ ਬਣੀਆਂ ਜੀ। ਆ ਗਈ ਆਪਣੀ ਚੌਥੀ ਸਿਲਾਈ। ਹੁਣ ਆਪਾਂ ਜਿੰਨੇ ਵੀ ਕੁੰਡੇ ਹੈਗੇ ਆ ਸਾਰੇ ਉਲਟੇ ਉਲਟੇ ਬਣਾ ਲਵਾਂਗੇ। ਇਸ ਡਿਜਾਇਨ ਦੀਆਂ ਸਾਡੀਆਂ ਆਹ ਚਾਰ ਸਿਲਾਈਆਂ। ਹੁਣ ਅਸੀਂ ਦੋ ਸਿਲਾਈਆਂ ਉੱਪਰ ਹੋਰ ਉਲਟੀ ਸਿੱਧੀ ਬਣਾ ਲਵਾਂਗੇ। ਆਹ ਵਾਲੀ ਸਿਲਾਈ ਸਿੱਧੀ ਬਣਾਵਾਂਗੇ, ਅੱਗੇ ਦੀ ਫੇਰ ਉਲਟੀ ਬਣਾਵਾਂਗੇ। ਲਓ ਜੀ, ਆਪਾਂ ਇੱਕ ਸਿਲਾਈ ਹੋਰ ਕੱਢਾਂਗੇ, ਇੱਧਰ ਪਾਵਾਂਗੇ ਉਲਟੀ ਤੇ ਉੱਤੇ ਫੇਰ ਆਹ ਡਿਜਾਇਨ ਚੱਲ ਪਊਗਾ ਜੀ। ਹੁਣ ਆਹ ਵਾਲਾ ਡਿਜਾਇਨ ਹੈ ਜਿਹੜਾ, ਆਹ ਵਾਲਾ ਇੱਥੇ ਚੱਲ ਪਊਗਾ ਜੀ। ਇੱਕ ਸਿਲਾਈ ਹੋਰ ਪਾ ਕੇ ਆਹ ਡਿਜਾਇਨ ਇੱਥੇ ਸਟਾਰਟ ਹੋ ਜਾਊਗਾ। ਇਸ ਤਰ੍ਹਾਂ ਅਸੀਂ ਬਦਲ ਬਦਲ ਕੇ ਡਿਜਾਇਨ ਪਾਈ ਜਾਣਾ, ਤਾਂ ਇਸ ਤਰ੍ਹਾਂ ਬਣਦਾ ਜੀ ਡਿਜਾਇਨ ਇਹ।
ਲਓ ਜੀ, ਸੌਖੇ ਦਾ ਸੌਖਾ ਤੇ ਨਾਲੇ ਸੋਹਣਾ ਕਿੰਨਾ ਲੱਗਦਾ ਜੀ। ਕਲਰ ਕੋਈ ਵੀ ਹੋਵੇ ਭਾਵੇਂ, ਹਰੇਕ ਰੰਗ 'ਚ ਬਣਨ ਵਾਲਾ ਤੇ ਸੋਹਣਾ ਲੱਗਣ ਵਾਲਾ ਡਿਜਾਇਨ ਹੈ। ਤੇ ਤੁਸੀਂ ਬਣਾਇਓ ਤੇ ਨਾਲੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ subscribe. ਤੇ ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਮੈਂ ਵੀਡੀਓ ਪੂਰੀ ਦੇਖਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਅੱਜ ਤਾਂ ਜੀ ਗਲਾ ਖਰਾਬ ਹੈ ਥੋੜ੍ਹਾ, ਕੁਛ ਬੁਖਾਰ ਵੀ ਹੈ।